ਬਹਾਦਰਪੁਰ ਡੇਰੇ ਪਹੁੰਚੇ ਹੈਗੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਹੈ ਸੁਆਉ, ਜਨ ਕੈ ਸੰਗ ਚਿਤ ਆਵੇ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਐਸੇ ਮਹਾਪੁਰਸ਼ ਜਿਨ੍ਹਾਂ ਦਾ ਅੱਜ ਸਾਲਾਨਾ ਮਿੱਠੀ ਯਾਦ ਅੰਦਰ ਸੰਤ ਬਾਬਾ ਰਮਿੰਦਰ ਦਾਸ ਜੀ ਡੇਰਾ ਬਾਬਾ ਚਰਨ ਸ਼ਾਹ ਜੀ ਦੇ ਸਥਾਨ ਤੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਖੁੱਲੇ ਪੰਡਾਲ ਅੰਦਰ ਦੀਵਾਨ ਸਜਾਏ, ਜਿਸ ਵਿੱਚ ਮਹਾ ਵੱਖ-ਵੱਖ ਮਹਾਂਪੁਰਸ਼ਾਂ ਵੱਲੋਂ ਆਪਣੇ ਸਥਾਨਾਂ ਵੱਲੋਂ ਆ ਕਰਕੇ ਹਾਜ਼ਰੀਆਂ ਭਰੀਆਂ। ਸਤਿਗੁਰੂ ਜੀ ਦੇ ਅੰਮ੍ਰਿਤ ਰਸ ਕੀਰਤਨ, ਗੁਰਬਾਣੀ ਸ਼ਬਦ ਵਿਚਾਰ ਹੋਈ। ਸੋ ਸਤਿਗੁਰੂ ਸੱਚੇ ਖੁੱਲੇ ਲੰਗਰ ਚੱਲ ਰਹੇ ਹਨ। ਬਾਬਾ ਰਮਿੰਦਰ ਦਾਸ ਜੀ ਮਹਾਂਪੁਰਖ ਸਮੇਂ-ਸਮੇਂ ਦੇ ਉੱਤੇ ਪ੍ਰੋਗਰਾਮ ਕਰਾਉਂਦੇ ਹਨ। ਦਾਸ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਜਥੇਬੰਦੀ ਵੱਲੋਂ ਹਾਜ਼ਰੀ ਲਵਾਉਂਦਾ ਹਾਂ ਤੇ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਬਾਬਾ ਰਮਿੰਦਰ ਦਾਸ ਜੀ ਨੂੰ ਮਹਾਰਾਜ ਇਸ ਇਸੇ ਤਰ੍ਹਾਂ ਉਦਮ ਉਤਸ਼ਾਹ ਤੇ ਬਲ ਬਖਸ਼ਿਸ਼ ਕਰਕੇ ਆਪਣੇ ਚਰਨਾਂ ਦੀ, ਬਾਬਾ ਸ਼੍ਰੀ ਚੰਦ ਜੀ ਆਪਣੇ ਚਰਨਾਂ ਦੀ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਹਾਦਰਪੁਰ ਡੇਰਾ ਚਰਨ ਸ਼ਾਹ ਵਿਖੇ ਅਸੀਂ ਸਾਰੇ ਆਏ ਹਾਂ, ਸੰਗਤਾਂ ਦੇ ਵੀ ਦਰਸ਼ਨ ਕੀਤੇ। ਤੋ ਮੈਨੂੰ ਤਾਂ ਉੱਦਾਂ ਵੀ ਮਾਣ ਮਹਿਸੂਸ ਹੁੰਦਾ ਹੈ ਕਿਉਂਕਿ ਮੇਰਾ ਪਿੰਡ ਡੱਫਰ ਹੈ ਤੇ ਮੇਰੇ ਪਿੰਡ ਤੋਂ ਮੁੱਖ ਸੇਵਾ ਜਿਹੜੀ ਇੱਥੇ ਨਿਭਾ ਰਹੇ ਆ ਸੰਤ ਰਮਿੰਦਰ ਦਾਸ ਜੀ, ਤੇ ਪਹਿਲਾਂ ਵੀ ਜਿਹੜੇ ਸੰਤ ਹੋਏ ਆ ਉਹ ਪਿੰਡ ਡੱਫਰ ਤੋਂ ਕਾਫੀ ਸੇਵਾ ਕਰ ਰਹੇ ਆ। ਸਾਡੇ ਪਿੰਡ 'ਚ ਵੀ ਇੱਕ ਡੇਰਾ ਆ, ਅਹ ਢੱਕੀ ਡੇਰਾ ਉਹਨੂੰ ਕਹਿੰਦੇ ਆ, ਬਾਬਾ ਚਰਨ ਸ਼ਾਹ ਜੀ ਦਾ, ਇਸੇ ਸਥਾਨ ਦੇ ਨਿਮਿਤ। ਸੋ ਇੱਥੇ ਆਉਂਦੇ ਰਹੀਦਾ, ਇਹਨਾਂ ਦਾ ਆਸ਼ੀਰਵਾਦਾਂ ਪ੍ਰਾਪਤ ਕਰਦੇ ਰਹੀਦਾ। ਸੋ ਅੱਜ ਇੱਥੇ ਜਿਹੜਾ ਮਹਾਂਪੁਰਖਾਂ ਦੀਆਂ ਬਰਸੀ ਮਨਾਉਣ ਦਾ ਜਿਹੜਾ ਪ੍ਰੋਗਰਾਮ ਆ, ਪਹਿਲਾਂ ਤੋਂ ਹੀ ਚੱਲਦਾ ਹੈ। ਸੋ ਇਹ ਇੱਕ ਬਹੁਤ ਵੱਡਾ ਉਪਰਾਲਾ ਹੈ ਔਰ ਸੰਤ ਜਿਹੜੇ ਆ ਦੁਨੀਆ ਨੂੰ ਬਹੁਤ ਵੱਡੀ ਦੇਣ ਦੇ ਕੇ ਜਾਂਦੇ ਆ ਤੇ ਸਾਡੇ ਵਾਸਤੇ ਇੱਕ ਸੇਧ ਹੈ ਤੇ ਜਿਹੜੇ ਰਸਤੇ ਤੇ ਉਹ ਪ੍ਰਮਾਤਮਾ ਦੇ ਅਕਾਲ ਪੁਰਖ ਦੇ ਰਸਤੇ ਤੇ ਚੱਲਦੇ ਹੋਏ ਇੱਕ ਆਪਣਾ ਜੀਵਨ ਉਹ ਐਡਾ ਵੱਡਾ ਸਫਲ ਕਰਕੇ ਜਾਂਦੇ ਆ ਔਰ ਸਮਾਜ ਨੂੰ ਵੱਡੀ ਦੇਣ ਦੇ ਕੇ ਜਾਂਦੇ ਆ। ਸਾਨੂੰ ਵੀ ਚਾਹੀਦਾ ਉਹਨਾਂ ਦੇ ਦਰਸਾਏ ਹੋਏ ਰਸਤੇ, ਗੁਰੂ ਸਾਹਿਬਾਨ ਦੇ ਰਸ- ਦਰਸਾਏ ਹੋਏ ਰਸਤੇ ਤੇ ਇਹ ਡੇਰਾ ਜਿਹੜਾ ਬਾਬਾ ਸ਼੍ਰੀ ਚੰਦ ਜੀ ਦੇ ਨਾਲ ਉਹਨਾਂ ਦੇ ਜੋ ਗੁਰੂ ਨਾਨਕ ਸਾਹਿਬ ਦੇ ਸੁਪੁੱਤਰ ਸੀ ਬਾਬਾ ਨਾਨਕ ਜੀ ਦੇ, ਤੋ ਇਹ ਬੜੀ ਵੱਡੀ ਗੱਲ ਹੈ, ਮਾਣ ਦੀ ਗੱਲ ਹੈ। ਸੋ ਬਾਬਾ ਗੁਰਦੇਵ ਸਿੰਘ ਜੀ ਨੇ ਅੱਗੇ ਹੀ ਪਹਿਲਾਂ ਉਪਦੇਸ਼ ਵੀ ਦੇ ਚੁੱਕੇ ਆ ਸਾਰਾ ਸੰਗਤਾਂ ਨੂੰ ਸਾਰਾ। ਤੋ ਮੈਂ ਤੇ ਸਾਰਿਆਂ ਨੂੰ ਸਨਿਮਰ ਬੇਨਤੀ ਕਰਦਾ ਕਿ ਸੱਚਾਈ ਦੇ ਰਾਹ ਤੇ ਚੱਲੀਏ ਸਾਰੇ, ਕਿਉਂਕਿ ਇੱਧਰ ਥੋੜੀ ਕਮੀ ਆ ਰਹੀ ਆ, ਬੋਲਾਂ 'ਚ ਬਹੁਤ ਅੱਗੇ ਨਿਕਲ ਜਾ ਰਹੇ ਆ ਤੇ ਕਰਮ ਰੂਪ 'ਚ ਵੀ ਅੱਗੇ ਆਈਏ, ਕਿਉਂਕਿ ਦੋ ਹੀ ਖੰਭ ਹੁੰਦੇ ਜਿਨ੍ਹਾਂ ਨਾਲ ਬੰਦਾ ਉੱਡ ਸਕਦਾ। ਜੇ ਇੱਕ ਖੰਭ ਹੋਵੇ ਇਕੱਲਾ ਬੋਲਾਂ ਦਾ, ਕਥਨੀ ਦਾ, ਤੇ ਕਰਨੀ ਨਾ ਹੋਵੇ ਤੇ ਅੱਗੇ ਨਹੀਂ ਉੱਡ ਨਹੀਂ ਸਕਦਾ, ਕੋਈ ਉਚਾਈਆਂ ਨਹੀਂ ਪ੍ਰਾਪਤ ਕਰ ਸਕਦਾ। ਤੇ ਕਿਹਦੀ ਸੇਧ ਲੈਣੀ ਫਿਰ? ਕਹਿੰਦੇ ਨਾ, ਸੁਣ ਗੱਲਾਂ ਆਕਾਸ਼ ਕੀ ਕੀਟਾਂ ਹੀ ਰੀਸ, ਜਿਹੜੇ ਉੱਪਰ ਆਕਾਸ਼ 'ਚ ਉੱਡਦੇ ਉਹਨਾਂ ਦੀ ਰੀਸ ਕਰਕੇ ਫਿਰ ਦੂਜਿਆਂ ਨੇ ਵੀ ਅੱਗੇ ਵਧਣਾ। ਸੋ ਮੈਂ ਇਹਨਾਂ ਸ਼ਬਦਾਂ ਨਾਲ ਹੀ ਇਜਾਜ਼ਤ ਚਾਹੁੰਦਾ ਹਾਂ, ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਅੱਜ ਗੁਰੂ ਮਹਾਰਾਜ ਦੇ ਬਹੁਤ ਹੀ ਜੋ ਸਾਡੀ ਪੁਰਾਣੀ ਰਵਾਇਤ ਹੈਗੀ ਆ, ਗੁਰੂ ਮਹਾ ਆਪਣੇ ਮਹਾਂਪੁਰਸ਼ਾਂ ਦੀਆਂ ਬਰਸੀਆਂ ਮਨਾਉਣੀਆਂ। ਅੱਠ ਤਰੀਕ ਤੋਂ ਲੈ ਕੇ ਅੱਜ ਤੱਕ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ, ਲੜੀ ਚੱਲਦੀ ਰਹੀ ਅਖੰਡ ਪਾਠਾਂ ਦੀ। ਅੱਜ ਜਿਹੜੇ ਲਾਸਟ ਲੜੀ ਸੀਗੀ, ਉਹਦੇ ਵਿੱਚ ਸਾਡੇ ਗੁਰੂਦੇਵ ਸਵਰਗੀਆ ਮਹੰਤ ਸ਼੍ਰੀ ਅ, ਮਹੰਤ ਸ਼੍ਰੀ ਸੇਵਾਦਾਸ ਜੀ ਮਹਾਰਾਜ, ਉਹਨਾਂ ਦੇ ਅਖੰਡ ਪਾਠਾਂ ਦੇ ਭੋਗ ਪਾਏ ਗਏ ਤੇ ਅੱਜ ਬਹੁਤ ਹੀ ਅ, ਕੀਰਤਨ ਦਰਬਾਰ ਹੋਇਆ। ਕੀਰਤਨੀ ਜਥੇ ਆਏ, ਰਾਗੀ ਜ- ਢਾਡੀ ਜਥੇ ਵੀ ਆਏ। ਸਾਰਿਆਂ ਨੇ, ਸੰਗਤ ਨੇ ਆ ਕੇ ਸਾਰਿਆਂ ਨੇ ਬਹੁਤ ਹੀ ਪ੍ਰੇਮ ਪੂਰਵਕ ਸ਼ਰਧਾ ਦੇ ਨਾਲ ਜਿਹੜਾ ਇਹ ਅੱਜ ਮਹਾਰਾਜ ਦੀ ਬਰਸੀ ਮਨਾਈ ਆ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਿਹੜੀ ਸੰਗਤ, ਇੰਨਾ ਮੌਸਮ ਵੀ ਅੱਜ ਖਰਾਬ ਸੀ, ਬਾਰਿਸ਼ ਦੇ ਵਿੱਚ ਵੀ ਜਿਹੜੀ ਸਾਰੀ ਸੰਗਤ ਨੇ ਆ ਕੇ ਬਹੁਤ ਪ੍ਰੇਮ ਬਖਸ਼ਿਆ ਤੇ ਸੰਤ ਮਹਾਤਮਾ ਬਹੁਤ ਆਏ, ਜਿਹੜੇ ਇੰਨੀ ਮੀਂਹ ਦੇ ਵਿੱਚ ਆਉਣਾ ਬੜਾ ਮੁਸ਼ਕਲ ਹੋ ਜਾਂਦਾ। ਮੌਸਮ ਬੜਾ ਖਰਾਬ ਸੀ, ਫੇਰ ਵੀ ਮਹਾਰਾਜ ਨੇ ਕਿਰਪਾ ਕੀਤੀ, ਮੌਸਮ ਵੀ ਠੀਕ ਹੋ ਗਿਆ, ਲੰਗਰ ਵੀ ਵਧੀਆ ਚੱਲਿਆ। ਤੇ ਮੈਂ ਵਿਸ਼ੇਸ਼ ਤੌਰ ਤੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜ ਸੌ ਤੀਹਵਾਂ ਭਗਵਾਨ ਸ੍ਰੀ ਚੰਦ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਪਹਿਲੀ ਸਤੰਬਰ ਨੂੰ ਆ ਰਿਹਾ, ਜਿਹਨਾਂ ਤੇ ਅਸੀਂ ਛੇ ਅਗਸਤ ਤੋਂ ਅਖੰਡ ਪਾਠਾਂ ਦੀਆਂ ਲੜੀਆਂ ਸ਼ੁਰੂ ਹੋ ਜਾਣੀਆਂ ਤੇ ਪਹਿਲੀ ਸਤੰਬਰ ਤੱਕ ਲਗਾਤਾਰ ਚੱਲਣਗੀਆਂ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹਨਾਂ ਜਿਨ੍ਹਾਂ ਨੇ ਵੀ ਕੋਈ ਅਖੰਡ ਪਾਠ ਰਖਾਉਣੇ, ਪਹਿਲੇ ਵੀ ਅਖੰਡ ਪਾਠ ਰਖਾਉਂਦੇ ਸੀ, ਜਿਹੜੀ ਸਾਡੀ ਭੇਟਾ ਹੈ ਤਕਰੀਬਨ ਸਾਰਿਆਂ ਤੋਂ ਘੱਟ ਹੈਗੀ ਆ। ਅਸੀਂ ਪੈਂਹਠ ਸੌ ਰੁਪਈਆ ਸ੍ਰੀ ਅਖੰਡ ਪਾਠ ਸਾਹਿਬ ਦੀ ਭੇਟਾ ਲੈਂਦੇ ਆ। ਜਿਹੜਾ ਵੀ ਸੱਜਣਾ ਨੇ ਅਖੰਡ ਪਾਠ ਰਖਾਉਣਾ ਹੋਵੇ, ਜ਼ਰੂਰ ਆ ਕੇ ਡੇਰੇ ਦਰਸ਼ਨ ਦੇਣ ਤਾਂ ਰਖਵਾ ਸਕਦੇ ਆ। ਛੇ ਸਤੰਬਰ ਤੋਂ ਲੈ ਛੇ ਅਗਸਤ ਤੋਂ ਲੈ ਕੇ ਪਹਿਲੀ ਸਤੰਬਰ ਤੱਕ, ਕਿਉਂਕਿ ਕਿ ਮਹਾਰਾਜ ਦਾ ਜਨਮ ਦਿਹਾੜਾ ਜਿਹੜਾ ਪਹਿਲਾਂ ਆ ਰਿਹਾ ਕਿ ਸਾਰੇ ਤਿਉਹਾਰ ਪਹਿਲਾਂ ਆ ਰਹੇ ਆ। ਤੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਤੁਸੀਂ ਹੁਸ਼ਿਆਰਪੁਰ ਫਾਸਟ ਲਾਈਵ ਵਾਲੇ, ਤੁਸੀਂ ਕਾਫੀ ਸ- ਸਵੇਰ ਤੋਂ ਹੀ ਆ ਕੇ ਤੁਸੀਂ ਲਾਈਵ ਕਰ ਰਹੇ ਆ, ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।